ਹਾਏ Lok Awaz Sukhdev Singh. ਅੱਜ ਇੱਕ ਚਲਦੀ ਫਿਰਦੀ ਦੁਕਾਨ ਬਾਰੇ ਗੱਲ ਕਰਾਂਗੇ ਕਿ ਚਲਦੀ ਫਿਰਦੀ ਦੁਕਾਨ ਜਿਹੜੀ ਹੈ ਟਰੈਕਟਰ ਦੇ ਉੱਤੇ ਆ, ਦੇਖੋ ਕਿੱਡਾ ਵਧੀਆ ਇਹਨਾਂ ਨੇ ਬਣਾਇਆ ਖਾਣ ਪੀਣ ਦਾ ਜੁਗਾੜ। ਚਲਦੀ ਫਿਰਦੀ ਦੁਕਾਨ ਜਿਹੜੀ ਮਤਲਬ ਕੰਮ ਕਰ ਰਹੇ ਨੇ, ਬਹੁਤ ਵਧੀਆ ਦੁਕਾਨਦਾਰੀ ਦਾ ਇਹਨਾਂ ਦਾ ਸਾਰਾ ਸਿਸਟਮ ਇੱਥੇ ਜਿਹੜਾ ਹੈਗਾ ਉਹ ਚੱਲ ਰਿਹਾ। ਸੋ ਇਸ ਤਰ੍ਹਾਂ ਦੀਆਂ ਦੁਕਾਨਾਂ ਜਿਹੜੀਆਂ ਬਹੁਤ ਵਧੀਆ ਤਰੀਕੇ ਦੇ ਨਾਲ ਸਾਰਾ ਜੋ ਵੀ ਤਿਆਰ ਕਰਨ ਦਾ ਸਿਸਟਮ ਹੈ, ਇਹਦੇ ਅੰਦਰ ਹੀ ਆ ਸਾਰਾ ਕੁਝ। ਸੋ ਬਹੁਤ ਵਧੀਆ ਜੀ। ਤੇ ਇਹ ਕਿੰਨੇ ਸਮੇਂ ਤੋਂ ਕਰਦੇ ਆ ਤੇ ਕਿਸ ਤਰ੍ਹਾਂ, ਬਹੁਤ ਵੱਡਾ ਉਪਰਾਲਾ ਹੈਗਾ। ਇਹ ਇਸ ਤਰ੍ਹਾਂ ਦੇ ਉਪਰਾਲੇ ਸਾਡੇ ਜਿੰਨੇ ਵੀ ਨੌਜਵਾਨ ਆ, ਪੰਜਾਬ ਦਾ ਰੁਜ਼ਗਾਰ ਕਰਨ ਵਾਸਤੇ ਜਿੱਦਾਂ ਦਾ ਉਪਰਾਲਾ ਇਹਨਾਂ ਦਾ ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ ਹੈਗਾ ਇਹਨਾਂ ਦਾ। ਤੇ ਆਪਣੇ ਬਹੁਤ ਸਾਰੇ ਲੋਕ ਬਾਹਰ ਜਾ ਕੇ ਤੇ ਇੱਦਾਂ ਦੇ ਕੰਮ ਕਰਦੇ ਆ, ਪਰ ਇਹਨਾਂ ਨੇ ਅੰਮ੍ਰਿਤਸਰ ਡਿਸਟ੍ਰਿਕਟ ਹੈ ਰਈਆ ਤੇ ਚਲਦੀ ਫਿਰਦੀ ਦੁਕਾਨ ਜਿਹੜੀ ਉਹ ਬਣਾਈ ਹੈ, ਬੜਾ ਵਧੀਆ। ਤੇ ਮੇਰੇ ਆਪਣਾ ਨਾਂ ਕੀ ਜੇ?
ਮੇਰਾ ਨਾਮ ਹੈ ਜੀ ਬਚਿੱਤਰ ਸਿੰਘ।
ਆਪ ਦਾ ਨਾਂ, ਆਪਣਾ ਨਾਂ ਬੋਲਿਓ।
ਉਹ ਲਾ ਲੈਣ ਦੋ ਮਸ਼ੀਨ।
ਤੇ ਇਹਨਾਂ ਦੀ ਇਹ ਦੁਕਾਨਦਾਰੀ ਆ ਜੀ, ਚੱਲ ਰਹੇ ਆ ਤੇ ਤਿੰਨ ਜਣੇ ਇਹ ਦੁਕਾਨ ਦੇ ਉੱਤੇ ਕੰਮ ਕਰ ਰਹੇ ਆ ਤੇ ਬਹੁਤ ਵਧੀਆ ਰੁਜ਼ਗਾਰ ਹੈ ਇਹ ਸਿਸਟਮ ਇੱਦਾਂ ਦਾ। ਆਪਾਂ ਜਿਹੜੇ ਚੱਲਦੇ ਫਿਰਦੇ ਜਾਂਦੇ ਆ, ਢਾਬਿਆਂ 'ਤੇ ਖਲੋਂਦੇ ਆ ਤੇ ਆਪਣੇ ਪੰਜਾਬੀ ਵੀਰ ਨੇ, ਪੰਜਾਬੀ ਬੱਚੇ ਨੇ, ਤੇ ਇਹਨਾਂ ਦੇ ਰੁਜ਼ਗਾਰ ਲਈ ਜੋ ਵੀ ਆਪਾਂ ਨੂੰ ਸਾਰਿਆਂ ਨੂੰ ਇੱਥੇ ਰੁਕ ਕੇ ਜਿਹੜੀ ਆ ਉਹ ਖਾਣਾ ਪੀਣਾ ਕਰਨਾ ਚਾਹੀਦਾ। ਜਦੋਂ ਆਪਾਂ ਜਾਂਦੇ ਹਾਂ ਢਾਬਿਆਂ ਦੀਆਂ ਦੁਕਾਨਾਂ 'ਤੇ ਤੇ ਉੱਥੇ ਕੋਈ ਸਾਫ ਸੁਥਰਾ ਹੈਗਾ ਕਿ ਨਹੀਂ ਹੈਗਾ, ਉੱਥੇ ਕੋਈ ਪਤਾ ਨਹੀਂ ਹੁੰਦਾ। ਤੇ ਇਹ ਵੀਰ ਜੀ ਕਿੰਨੇ ਚਿਰਾਂ ਤੋਂ ਕਰ ਰਹੇ ਆਪਾਂ ਕੰਮ?
ਸਾਨੂੰ ਮਹੀਨਾ ਕੁ ਹੋਇਆ ਇਹ ਕੰਮ ਸ਼ੁਰੂ ਕੀਤੇ।
ਤੋ ਇਹ ਤੁਸੀਂ ਆਹ ਜਿਹੜਾ ਪ੍ਰੋਗਰਾਮ ਹੈ ਕੰਮ ਦਾ, ਦੁਕਾਨਦਾਰੀ ਦਾ, ਇਹ ਆਪਣੇ ਦਿਮਾਗ 'ਚ ਕਿੱਦਾਂ ਆਇਆ, ਇਹ ਕਰਨ ਦਾ ਕਿੱਦਾਂ ਸੁਝਿਆ?
ਹਾਂਜੀ।
ਇਹ ਅਸੀਂ ਜੀ ਇੱਦਾਂ ਹੀ ਜਾਣ ਡੇ ਹਾਂ ਕਿ ਰੋਡ ਤੇ ਲੰਘੇ ਜਾਣ ਡੇ, ਅਸੀਂ ਦੇਖਿਆ ਲੱਗਾ।
ਹਾਂ
ਉੱਥੇ ਅਸੀਂ ਖਲੋਤੇ, ਖਾਧਾ ਪੀਤਾ, ਸਾਨੂੰ ਬਹੁਤ ਵਧੀਆ ਲੱਗਾ।
ਅੱਛਾ,
ਅਸੀਂ ਫਿਰ ਇਹ ਕੰਮ 'ਚ ਆਪਣੇ ਦਿਮਾਗ 'ਚ ਸੋਚਿਆ ਵੀ ਅਸੀਂ ਵੀ ਇਹ ਕੰਮ ਸ਼ੁਰੂ ਕਰੀਏ।
ਬਹੁਤ ਵਧੀਆ
ਫਿਰ ਹੌਲੀ ਹੌਲੀ ਅਸੀਂ ਲੱਗ ਕੇ ਆਪਣਾ ਕੰਮ ਸ਼ੁਰੂ ਕਰ ਲਿਆ।
ਉਪਰਾਲਾ।
ਹਾਂ, ਵਧੀਆ ਕੰਮ ਆ, ਸੋਹਣਾ ਵਾ, ਠੀਕ ਲੱਗਾ ਸਾਨੂੰ। ਅਸੀਂ ਕਰਦੇ ਮਹੀਨਾ ਹੋ ਗਿਆ ਸਾਨੂੰ ਕੰਮ ਕਰਦੇ ਨੂੰ।
ਇਹ ਤੁਸੀਂ ਆਪਣਾ ਦੋਵੇਂ ਮਤਲਬ ਮਿਲ ਕੇ ਕੰਮ ਕਰਦੇ ਹੋ, ਭਰਾ ਹੈ ਤੁਹਾਡੇ?
ਹਾਂ, ਅਸੀਂ ਦੋ ਜਣੇ ਆ ਦੋਵੇਂ, ਹਾਂ, ਦੋਵੇਂ ਮਿਲ ਕੇ ਕੰਮ ਕਰਦੇ ਹਾਂ ਅਸੀਂ। ਬੜਾ ਵਧੀਆ ਕੰਮ ਆ, ਸੋਹਣਾ ਵਾ।
ਪਰ ਇਹਦੇ ਵਿੱਚ ਤੁਹਾਨੂੰ ਉਤਸ਼ਾਹ ਕਿਵੇਂ ਮਿਲ ਗਿਆ?
ਸਾਨੂੰ ਵਧੀਆ ਰਹਿਣ ਡਿਆ ਇਹਦੇ ਵਿੱਚ।
ਵਧੀਆ ਲੱਗਾ।
ਹਾਂ, ਵਧੀਆ ਲੱਗਦਾ।
ਤੇ ਚਲੋ ਤੁਸੀਂ ਸਮਝਿਆ ਵੀ ਜਿੱਦਾਂ ਬਾਹਰ ਜਾਂਦੇ ਆ ਲੋਕ ਜਾ ਕੇ ਕੰਮ ਕਰਦੇ, ਆਪਣਾ ਇੱਥੇ
ਅਸੀਂ ਸੋਚਿਆ ਹੋਰ ਵੀ ਕਿਤੇ ਜਾਵਾਂਗੇ, ਕਰਾਂਗੇ, ਕਿਸੇ ਦਾ ਕੰਮ ਕਰਾਂਗੇ, ਆਪਣਾ ਕੰਮ ਕਰਨੇ ਆ।
ਇੱਥੇ ਹੀ ਕਰ।
ਵਧੀਆ ਵਾ, ਮਰਜ਼ੀਆਂ ਕਰ ਲਈਦਾ, ਥੋੜ੍ਹਾ ਕਰ ਲਈਏ, ਬਹੁਤਾ ਕਰ ਲਈਏ, ਸੋਹਣਾ।
ਕਰਦਾ ਮੈਂ।
ਬਹੁਤ ਵਧੀਆ ਉਪਰਾਲਾ ਜੀ ਤੁਹਾਡੇ ਕੰਮ ਦੀ, ਮੈਂ ਤੁਹਾਨੂੰ ਬਹੁਤ ਵਧੀਆ ਦਾਦ ਦਿੰਦਾ। ਬਾਕੀ ਤੁਸੀਂ ਇਹ ਬਾਰੇ ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਦੱਸਿਓ ਜਰਾ।
ਹਾਂਜੀ
ਆਪਣਾ ਕੀ ਕੀ ਸਮਾਨ ਆ ਆਪਣਾ ਇਹਦੇ ਵਿੱਚ ਜਿਹੜਾ ਆਪਾਂ ਇਹ ਸਾਰਾ ਤਿਆਰ ਕਰਦੇ ਆ, ਕਿੱਦਾਂ ਕਿੱਦਾਂ ਕਰਕੇ?
ਵੀਰੇ, ਇਹਦੇ ਵਿੱਚ ਸਾਰਾ ਇਟਾਲੀਅਨ ਹੈਗਾ ਵਾ।
ਹਾਂ,
ਪਾਸਤਾ ਹੋ ਗਿਆ, ਮੌਕਟੇਲ ਹੋ ਗਏ, ਗਾਰਲਿਕ ਬ੍ਰੈਡ ਹੋ ਗਏ, Maggi shake, burger, sandwich, fries, wrap, coffee, tea, pizza ਹੋ ਗਿਆ, ਹਰ ਤਰ੍ਹਾਂ ਦਾ ਕੋਂਬੋਜ਼ ਹੈਗੇ ਆ।
ਤੇ ਇਹ ਜਿਸ ਤਰ੍ਹਾਂ ਆਪਾਂ ਢਾਬਿਆਂ ਤੇ ਜਦੋਂ ਦਿੰਦੇ ਆ, ਉਹਦੇ ਨਾਲ ਆਪਣਾ ਰੇਟ ਜਿਹੜਾ, ਆਪਣੇ ਰੇਟ ਦਾ ਵੀ ਕੋਈ ਫਰਕ ਆ?
ਬਿਲਕੁਲ ਵੀਰੇ, ਜਿਹੜੇ ਕੇ ਐਫ ਸੀ ਹੈਗੇ ਆ, ਦੂਜੀ ਆਰਾ ਵਗੈਰਾ ਬ੍ਰਾਂਚ ਹੈਗੀਆਂ, ਉਹਦੇ ਨਾਲੋਂ ਕਾਫੀ ਫਰਕ ਹੈਗਾ ਰੇਟ ਦਾ, ਕਿਉਂਕਿ ਉੱਥੇ ਥੋੜ੍ਹਾ ਜਿਹਾ ਅੰਦਰ ਬਹਿ ਕੇ ਖਾਣ ਦੇ ਨਾਲ ਕਾਫੀ ਫਰਕ ਪੈ ਜਾਂਦਾ। ਇੱਥੇ ਆਉਣ ਦੇ ਨਾਲ ਉਹਦੇ ਨਾਲੋਂ ਵੀ ਕਾਫੀ ਹਾਫ ਰੇਟ ਤੋਂ ਥੋੜ੍ਹਾ ਜਿਹਾ ਵੱਧ ਹੈਗਾ ਵਾ, ਬਾਕੀ ਉਹਦੇ ਨਾਲੋਂ ਕਾਫੀ ਫਰਕ ਹੈਗਾ ਵਾ।
ਹਲੋ, ਆਪਣੇ ਆਉਂਦੇ ਜਾਂਦਿਆਂ ਰਾਹੀਆਂ ਨੂੰ ਮੇਰੀ ਬੇਨਤੀ ਆ ਕਿ ਇਹਨਾਂ ਦਾ ਵੇਖੋ ਸਿਸਟਮ ਬੜਾ ਵਧੀਆ, ਸਾਰਾ ਢਾਬੇ ਦੀ ਤਰ੍ਹਾਂ ਰੱਖਿਆ ਇਹਨਾਂ ਨੇ ਖਾਣ ਪੀਣ ਦਾ ਜੁਗਾੜ। ਜਿੰਨੇ ਵੀ ਇੱਥੇ ਆਉਂਦੇ ਜਾਂਦੇ ਮੇਰੇ ਸੱਜਣ ਵੀਰ ਆ, ਸਾਰੇ ਹੀ ਇਹਦੇ ਉੱਤੇ ਜਿਹੜਾ ਨਾ ਇੱਥੇ ਰੋਕ ਕੇ ਤੇ ਇੱਕ ਤੇ ਇਹਨਾਂ ਦੇ ਨਾਲ ਇੱਕ ਤੇ ਇਹਨਾਂ ਦੇ ਨਾਲ ਜਿਹੜਾ ਉਹ ਸਹਿਯੋਗ ਮਿਲ ਜੂਗਾ। ਸਾਰੇ ਆਪਣੇ ਵੀਰ ਮੇਰੇ ਜਿੰਨੇ ਵੀ ਵੀਡੀਓ ਸੁਣ ਦੇਖਦੇ ਹੋਣ ਤੇ ਸਾਰੇ ਜਣੇ ਇਹਦੇ ਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਇਹਨਾਂ ਦਾ ਵੀ ਉਤਸ਼ਾਹ ਮਿਲੇਗਾ, ਇਹਨਾਂ ਨੇ ਰੁਜ਼ਗਾਰ ਤੇ ਹੋਰਨਾਂ ਲੋਕਾਂ ਨੂੰ ਵੀ ਇਹਦੇ ਵਿੱਚੋਂ ਪ੍ਰੇਰਨਾ ਮਿਲੇਗੀ ਆਪਣੇ ਕੰਮ ਕਰਨ ਦੀ।
ਇੱਕ ਵਾਰੀ ਆਓ ਵੀਰੇ, ਕੋਈ ਗੱਲ ਨਹੀਂ, ਤਾਂ ਵਿਜ਼ਿਟ ਕਰੋ, ਆਪਣਾ ਟੇਸਟ ਦੇਖੋ, ਫੇਰ ਆਣ ਕੇ ਵਿਜ਼ਿਟ ਕਰੋ, ਤੇ ਜੇ ਵਧੀਆ ਲੱਗਾ ਤੇ ਦੋਹਰੇ ਆਇਓ, ਜੇ ਨਾ ਵਧੀਆ ਲੱਗਾ ਤੇ ਨਾ ਆਇਓ।
ਸੋ ਚਲੋ ਵਧੀਆ ਉਪਰਾਲਾ ਜੀ, ਸਾਰਿਆਂ ਨੂੰ ਵਧੀਆ ਲੱਗਾ। ਮੈਂ ਤਾਂ ਵੇਖ ਕੇ ਲੰਘਦਾ ਮੈਂ ਰੋਜ਼, ਪਰ ਅੱਜ ਮੇਰੇ ਮਨ 'ਚ ਆਇਆ ਵੀ ਇਹ ਇੱਥੇ ਕੰਮ ਕਰਦੇ ਆ ਮੁੰਡੇ, ਅੱਜ ਮੈਂ ਇਹਨਾਂ ਦਾ ਬਣਾ ਕੇ ਜਾਣਾ ਵਾ, ਚਲੋ ਨਾਲੇ ਪਤਾ ਲੱਗ ਜੂਗਾ।
ਤੇ ਆਪਣਾ ਪਿੰਡ ਕਿਹੜਾ ਜੇ?
ਵੀਰ ਵੈਰੋਵਾਲ ਹੈਗਾ ਆਪਣਾ ਪਿੰਡ।
ਹਾਂਜੀ, ਵੈਰੋਵਾਲ।
ਵੈਰੋਵਾਲ। ਹਾਂਜੀ।
ਵੈਰੋਵਾਲ ਆਪਣਾ ਉਹ ਖਡੂਰ ਸਾਹਿਬ ਦਾ?
ਹਾਂਜੀ, ਖਡੂਰ ਸਾਹਿਬ ਲਾਗੇ।
ਠੀਕ ਆ। ਇਹ ਵਧੀਆ ਲੱਗਾ ਜੀ ਤੁਹਾਨੂੰ? ਤੁਸੀਂ ਰੋਜ਼ ਵੈਰੋਵਾਲ ਆਉਂਦੇ?
ਹਾਂਜੀ, ਡੇਲੀ ਅਪ ਡਾਊਨ ਕਰਨਾ ਪੈਂਦਾ।
ਰੋਜ਼ ਆਉਣਾ ਪੈਂਦਾ ਜੀ।
ਹਾਂਜੀ।
ਵਧੀਆ ਜੀ, ਬਹੁਤ ਵਧੀਆ। ਚਲੋ ਇਹ ਟਿਕਾਣਾ ਵੀ ਵਧੀਆ ਵਾ, ਜੀਟੀ ਰੋਡ ਨੈਸ਼ਨਲ ਹਾਈਵੇ ਦੇ ਉੱਤੇ ਸਾਰਾ ਇਹ ਕੰਮ ਚੱਲਦਾ ਜੀ। ਵੈਰੋਵਾਲ ਪਿੰਡ ਤੋਂ ਆ ਕੇ ਤੇ ਵੇਖ ਲਓ ਇੱਥੇ ਕੰਮ ਕਰਦੇ ਆ ਇਹ ਬਹੁਤ ਵਧੀਆ ਤਰੀਕਾ ਲੱਗਾ ਇਹ। ਤੇ ਇੱਥੇ ਆਉਂਦੇ ਜਾਂ ਨਾਲੇ ਬਾਜ਼ਾਰ ਨਾਲੋਂ ਵੀ ਸਸਤਾ, ਤੇ ਚਲੋ ਇਹਨਾਂ ਦਾ ਵੀ ਹੌਸਲਾ ਅਫਜ਼ਾਈ ਵਧੇਗੀ। ਸਾਰਿਆਂ ਨੂੰ ਇੱਥੇ ਰੁਕ ਕੇ ਕਰਨਾ ਚਾਹੀਦਾ। ਧੰਨਵਾਦ ਜੀ, ਇੱਥੇ ਹੀ ਸਮਾਪਤੀ ਕਰਦੇ ਹਾਂ। ਤੇ ਮੇਰੇ ਵੀਰੋ, ਇਹਨਾਂ ਦੀ ਆਹ ਜਿਹੜੀ ਵੀਡੀਓ ਆ YouTube ਤੇ ਪੈਣੀ, ਇਹਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਸਾਰੇ ਇਹ ਲੋਕਾਂ ਤੱਕ ਪਹੁੰਚ ਜਾਵੇ। ਇੱਥੇ ਰੋਕ ਕੇ ਸਾਰਿਆਂ ਨੂੰ ਖਾਣਾ ਪੀਣਾ ਕਰਨਾ ਚਾਹੀਦਾ।